ਜਲੰਧਰ ਦੇ ਵਿੱਚ ਥਾਣਾ 8 ਦੇ ਅਧੀਨ ਆਉਂਦੇ ਸ਼ਹੀਦ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਵੀਰਵਾਰ ਦੁਪਹਿਰ ਖਾਲੀ ਪਲਾਟ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ। ਮ੍ਰਿਤਕ ਦੀ ਪਹਿਚਾਣ ਵੀਰ ਸਿੰਘ ਨਿਵਾਸੀ ਸੁੰਦਰ ਨਗਰ ਦੇ ਰੂਪ ਦੇ ਵਿੱਚ ਹੋਈ ਹੈ। ਲੋਕਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਅਤੇ ਥਾਣਾ ਡਿਵੀਜ਼ਨ ਨੰਬਰ 8 ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ। ਏਐਸਆਈ ਮਨਜੀਤ ਰਾਮ ਨੇ ਦੱਸਿਆ ਕਿ ਮ੍ਰਿਤਕ 25 ਤਰੀਕ ਤੋਂ ਘਰ ਤੋਂ ਲਾਪਤਾ ਸੀ ਅਤੇ ਅੱਜ ਉਸ ਦੀ ਲਾਸ਼ ਖਾਲੀ ਪਲਾਟ ਦੇ ਵਿੱਚ ਮਿਲੀ ਹੈ ਤੇ ਪੁਲਿਸ ਨੇ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਨ ਦੀ ਗੱਲ ਆਖੀ ਹੈ।
ਇਹ ਮੈਂ ਕੁਲਦੀਪ ਸਿੰਘ ਲਬਾਣਾ, ਕੌਂਸਲਰ ਪਤੀ, ਵਾਰਡ ਨੰਬਰ 5 ਦੇ ਵਿੱਚ ਬਾਬਾ ਦੀਪ ਸਿੰਘ ਨਗਰ ਅਸੀਂ ਰਹਿੰਦੇ ਹਾਂ ਤੇ ਬਲਵੰਤ ਸਿੰਘ ਦਾ ਬੇਟਾ ਵੀਰੂ ਸਿੰਘ, ਜੋ ਕਿ ਸੁੰਦਰ ਨਗਰ ਦੇ ਇਲਾਕੇ ਦੇ ਵਿੱਚ ਉੱਥੇ ਰਹਿੰਦਾ ਸੀ ਤੇ ਗੁਰਦੁਆਰੇ ਦੇ ਸਾਹਮਣੇ ਇੱਕ ਪਲਾਟ ਖਾਲੀ ਹੈ ਜੀ, ਤੇ ਉੱਥੇ ਕਿਤੇ ਸ਼ਾਮ ਨੂੰ ਆ ਗਿਆ ਮੁੰਡਿਆਂ ਦੇ ਨਾਲ, ਕਿਤੇ ਮੁੰਡਿਆਂ ਦੇ ਨਾਲ ਆਇਆ ਤੇ ਇੱਥੇ ਸ਼ਰਾਬ ਦਾ ਆਦੀ ਸੀ। ਉੱਥੇ ਕੋਲ ਗਲਾਸੀ ਵੀ ਇੱਕ ਪਈ ਹੈਗੀ ਹੈ ਤੇ ਪਲਾਟ ਖਾਲੀ ਹੈ ਤੇ ਉਹ ਪਲਾਟ ਦੇ ਵਿੱਚ ਡੈੱਡ ਬਾਡੀ ਡਿੱਗੀ ਪਈ ਹੈ। ਤੇ ਸਵੇਰੇ ਹੁਣੇ ਹੀ ਮੈਨੂੰ ਪਤਾ ਲੱਗਿਆ ਕਿ ਉੱਥੇ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੇ ਫੋਨ ਕੀਤਾ ਵੀ ਇੱਦਾਂ ਡੈੱਡ ਬਾਡੀ ਪਈ ਹੈ ਤੇ ਮੈਂ ਆ ਕੇ ਚੈੱਕ ਕੀਤਾ ਜੀ, ਤੇ ਫਿਰ ਘਰਦਿਆਂ ਨੂੰ ਮੈਨੂੰ ਪਤਾ ਲੱਗ ਗਿਆ ਪਤਾ ਵੀ ਇਹ ਪਰਿਵਾਰ ਇਹਨਾਂ ਦਾ ਬੇਟਾ ਹੀ ਹੈ। ਫਿਰ ਅਸੀਂ ਉਹਨਾਂ ਨੂੰ ਬੁਲਾ ਕੇ ਤੇ ਸ਼ਨਾਖਤੀ ਕਰਾ ਕੇ ਤੇ ਫਿਰ ਅਸੀਂ ਪੁਲਿਸ ਨੂੰ
ਡੈੱਡ ਬੋਡੀ ਦੇ ਹਾਲਾਤ ਬਹੁਤ ਫੇਸ ਸਾਰਾ ਕਾਲਾ ਹੋਇਆ, ਕੀ ਲੱਗਦਾ ਕੀ ਕੀਤਾ ਹੋਊਗਾ ਉਹਨੇ?
ਨਹੀਂ ਜੀ, ਇਹ ਇਸ ਤਰ੍ਹਾਂ ਜੀ, 25 ਤਰੀਕ ਨੂੰ ਸਵੇਰੇ 11 ਵਜੇ ਘਰੋਂ ਆ ਗਿਆ ਬੱਚਾ। ਤੇ ਰਹਿੰਦਾ ਪਿਆ ਸੀ ਨੂਰਪੁਰ ਕਲੋਨੀ, ਕਿਰਾਏ ਤੇ ਰਹਿ ਰਿਹਾ ਸੀ। ਉੱਥੋਂ ਆ ਰਿਹਾ, 25 ਤਰੀਕ ਨੂੰ ਆ ਗਿਆ ਸਵੇਰੇ 11 ਵਜੇ। ਬਾਅਦ ਦੇ ਵਿੱਚ ਇੱਥੇ ਕਿਤੇ ਸ਼ਾਮ ਨੂੰ ਇਹ ਚੱਲਦਾ ਚੱਲਦਾ ਮੁੰਡਿਆਂ ਦੇ ਨਾਲ, ਛੱਕ ਕੇ ਮੁੰਡਿਆਂ ਦੇ ਨਾਲ ਚੱਲਦਾ ਚੱਲਦਾ ਇੱਥੇ ਆ ਗਿਆ ਤੇ ਫਿਰ 25 ਤਰੀਕ ਰਾਤ ਨੂੰ ਕਿਤੇ ਮੌਤ ਹੋ ਗਈ ਹੈ ਤੇ ਅੱਜ 28 ਤਰੀਕ ਹੈ। ਇਸ ਕਰਕੇ ਸਰੀਰ ਜਿਹੜਾ ਇਹਦਾ ਗਲ ਚੁੱਕਿਆ ਤੇ ਕਾਲਾ ਪੈ ਚੁੱਕਿਆ।
ਇਹ 2 ਦਿਨਾਂ ਤੋਂ ਲਾਪਤਾ ਸੀਗਾ ਜਾਂ ਘਰੇ ਨਹੀਂ ਗਿਆ?
ਹਾਂਜੀ, ਦੋ ਦਿਨ, ਚਾਰ ਦਿਨਾਂ ਤੋਂ ਲਾਪਤਾ ਹੈ ਜੀ ਇਹ, 4 ਦਿਨਾਂ ਤੋਂ।
4 ਦਿਨ ਘਰ ਨਹੀਂ ਗਿਆ?
4 ਦਿਨ ਘਰ ਨਹੀਂ ਗਿਆ।
ਤੇ ਫੈਮਿਲੀ ਵਾਲਿਆਂ ਨੇ ਕੋਈ ਰਿਪੋਰਟ ਜਾਂ ਫਿਰ ਕਿਸੇ ਨੂੰ ਇਤਲਾ?
ਉਹ ਅੱਜ ਅੱਜ ਰਿਪੋਰਟ ਇਹਨਾਂ ਲਿਖਾਣੀ ਸੀ ਤੇ ਉਸ ਕਰਕੇ ਲਿਖਾ ਨਹੀਂ ਸਕੇ। ਸਾਰੇ ਲੇਬਰ ਦਾ ਕੰਮ ਕਰਦੇ ਨੇ, ਕੰਮਾਂ ਤੇ ਚੱਲ ਜਾਂਦੇ ਨੇ।
ਠੀਕ ਹੈ। ਭਾਜੀ, ਆਪਣਾ ਨਾਂ ਦੱਸੋ ਤੇ ਅੱਜ ਕੀ ਵਾਰਦਾਤ ਹੋਈ ਆ?
ਭਾਜੀ, ਮੇਰੇ ਨਾਲ ਗੋਪਾਲ ਹੈ, ਗੋਪਾਲ ਸਿੰਘ ਵਾ ਤੇ ਛੋਟਾ ਭਰਾ ਸੀਗਾ, ਕੰਮ ਤੇ ਗਿਆ ਸੀਗਾ।
ਕੀ ਨਾਮ ਆ?
ਬੀਰੂ ਆ, ਬਲਬੀਰ ਸਿੰਘ ਆ ਉਹਦਾ ਨਾਂ। ਤੇ ਉਹ ਕੰਮ ਤੇ ਗਿਆ ਸੀਗਾ ਤੇ ਕਹਿੰਦਾ ਤਿੰਨ ਚਾਰ ਮੁੰਡੇ ਲੈ ਕੇ ਗਿਆ ਸੀਗਾ ਤੇ ਮੁੰਡਿਆਂ ਨੂੰ ਭੇਜ ਦਿੱਤਾ ਕੰਮ ਤੇ, ਤੇ ਆਪ ਚੁੰਗੀ ਤੇ ਰਹਿ ਗਿਆ। ਤੇ ਫਿਰ ਸਾਨੂੰ ਕੀ ਪਤਾ ਉਹ ਕੰਮ ਤੇ ਗਿਆ ਕਿ ਘਰਦਿਆਂ ਨੂੰ ਹੁਣ ਟੈਨਸ਼ਨ ਰਹਿਣੀ ਆ ਕਿ ਕੰਮ ਤੇ ਗਿਆ ਵੀ ਮੁੰਡਾ ਤੇ 3-4 ਦਿਨ ਹੋ ਗਿਆ, ਆਇਆ ਕਿਉਂ ਨਹੀਂ। ਮੈਂ ਕਿਹਾ ਕਿ ਦੂਰ ਚੱਲ ਗਿਆ ਹੋਊਗਾ। ਤੇ ਮੈਂ ਨੰਦਾ ਫਾਰਮ 'ਚ ਕੰਮ ਕਰਨ ਗਿਆ ਸੀਗਾ, ਰਾਤ ਦਾ ਕੰਮ ਸੀਗਾ। ਤੇ ਉਸ ਤੋਂ ਬਾਅਦ ਕੀ ਨਾਂ ਲਈਦਾ ਉਹਦਾ ਸ਼ਾਮ ਦੇ ਟਾਈਮ 'ਚ ਫੋਨ ਆਇਆ, ਕੀ ਨਾਂ ਲਈਦਾ ਰਾਤ ਦਾ ਕੰਮ ਸੀਗਾ ਸਾਡਾ ਤੇ ਸ਼ਾਮ ਦੇ ਟਾਈਮ 'ਚ ਫੋਨ ਆਇਆ ਸੀ ਉਹਦਾ। ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਜੀ, ਮੈਂ ਕਹਿੰਦਾ ਭਾਜੀ ਮੈਂ ਕੰਮ ਤੇ ਆ ਤੇ ਤੁਸੀਂ ਟੈਨਸ਼ਨ ਨਾ ਲਈਓ। ਮੈਂ ਘਰ ਦੀ ਮੇਰੇ ਨੂੰ ਗੱਲ ਕਰਾ ਦਿੰਦੇ। ਮੈਂ ਬਾਊ ਮੈਂ ਕੰਮ ਤੇ ਆ ਤੇ ਤੂੰ ਤੇਰੇ ਸਵੇਰੇ ਜਾ ਕੇ ਗੱਲ ਕਰਾ ਦੂੰਗਾ।
ਹੂੰ।
ਤੇ ਉਸ ਤੋਂ ਬਾਅਦ ਅਸੀਂ ਫੇਰ ਆਖਿਆ ਆਇਆ ਨਹੀਂ, ਆਇਆ ਨਹੀਂ। ਮੰਮੀ ਨੂੰ ਪੁੱਛਾਂ ਮੈਂ, ਕਦੀ ਘਰ ਦੀ ਨੂੰ ਪੁੱਛਾਂ, ਆਇਆ ਨਹੀਂ। ਤੇ ਉਸ ਤੋਂ ਬਾਅਦ ਫਿਰ ਲੱਭਿਆ ਨਹੀਂ।
ਇਹ ਕੰਮ ਤੋਂ ਕਿਹੜੀ ਤਰੀਕ ਨੂੰ ਗਏ ਸੀਗੇ ਕੰਮ ਤੇ?
ਇਹ 25 ਤੇ ਕਿੰਨੀ ਤਰੀਕ? 25 ਤਰੀਕ ਦਾ ਸੀਗਾ।
25 ਤਰੀਕ ਤੋਂ ਲੈ ਕੇ ਅੱਜ ਤੱਕ ਇਹ ਕੰਮ ਤੇ ਸੀਗੇ?
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਇਹਨਾਂ ਦੀ ਮੌਤ ਹੋ ਗਈ ਆ?
ਇਹ ਅੱਜ ਪਤਾ ਲੱਗਾ, ਅੱਜ ਸਵੇਰੇ ਹੀ।
ਕਿਹਨਾਂ ਨੇ ਦੱਸਿਆ?
ਇਹ ਜਿਹੜੇ ਕੂੜਾ ਚੱਕਣ ਵਾਲੇ ਆਉਂਦੇ ਆ, ਉਹ ਉਹਨਾਂ ਨੇ ਦੱਸਿਆ ਸੀਗਾ।
ਹਾਂਜੀ। ਅੱਛਾ, ਇਹ ਦੱਸੋ ਕਿ ਆਪਣਾ ਤੁਸੀਂ ਰਹਿੰਦੇ ਕਿੱਥੇ ਹੋ?
ਇੱਥੇ ਆਪਣਾ ਨੂਰਪੁਰ ਕਲੋਨੀ 'ਚ।
ਅੱਛਾ, ਇਹ ਆਪਣਾ ਕੀ ਕਹਿੰਦੇ, ਕੋਈ ਨਸ਼ੇ ਦਾ ਆਦੀ ਸੀਗਾ?
ਨਾ ਨਾ, ਕੁਛ ਨਸ਼ਾ ਨਹੀਂ, ਬਸ ਦਾਰੂ ਪੀਂਦੇ ਦਰੂ ਪੀਂਦਾ ਸੀਗਾ।
ਇਹ ਤੁਸੀਂ ਉਹਨਾਂ ਦੀ ਬਾਡੀ ਦੇਖੀ?
ਹਾਂਜੀ।
ਬਾਡੀ ਦੇਖੀ ਉਹਨਾਂ ਦੀ?
ਹਾਂ, ਮੈਂ ਬੋਡੀ ਦੇਖੀ ਆ।
ਕੀ ਲੱਗਦਾ ਹੈਗਾ ਕਿ ਆਪਣਾ ਕਿਸੇ ਨਹੀਂ ਕਿਸੇ ਨੇ ਮਾਰਿਆ ਹੈਗਾ ਜਾਂ ਫਿਰ?
ਮੇਰਾ ਭਰਾ ਹੀ ਆ। ਨਾ, ਹਾਲਤ ਤੇ ਇਦਾਂ ਹੀ ਲੱਗਦਾ ਭਾਜੀ, ਮੂੰਹ ਸਾਰਾ ਕਾਲਾ ਹੋਇਆ ਵਾ ਤੇ ਇਦਾਂ ਲੱਗਦਾ ਜਿੱਦਾਂ ਤੇਜ਼ਾਬ ਪਾਇਆ ਹੁੰਦਾ, ਤੇਜ਼ਾਬ ਆ ਪੂਰਾ।
ਅੱਛਾ ਜੀ। ਜੀ ਜੀ।
ਨਹੀਂ ਮਾਰਿਆ ਹੁੰਦਾ ਕਿ ਮਾਰਿਆ ਹੀ ਆ।
ਹੂੰ ਹੂੰ ਹੂੰ।
ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਦੇਖੇ ਹੀ ਆਏ ਆ।
ਜਿਹੜੇ ਬੰਦਿਆਂ ਨਾਲ ਇਹ ਗਿਆ ਸੀਗਾ ਕੰਮ ਤੇ, ਤੁਸੀਂ ਉਹਨਾਂ ਦੇ ਨਾਲ ਗੱਲ ਕੀਤੀ?
ਉਹ ਨਹੀਂ ਹੈਗੇ, ਉਹ ਜਾਣੀ ਕਿ ਹੋਰ ਕਿਸੇ ਸੰਗਤ ਨਾਲ ਹੋਈ ਹੋ ਸਕਦੀ ਹੈ।
ਤਾਂ ਇਹਨਾਂ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ?
ਮੈਂ ਕਦੀ ਦੇਖਿਆ ਨਹੀਂ ਭਾਜੀ ਇਹ ਦੁਸ਼ਮਣੀ ਦਾ।
ਤੁਹਾਨੂੰ ਕਿਸੇ ਤੇ ਸ਼ੱਕ ਹੈਗਾ?
ਨਾ।
ਮੈਂ SI Manjeet Ram, division number 8 Jalandhar, ਅੱਜ ਡਿਊਟੀ ਅਫਸਰ ਮੌਜੂਦ ਸੀਗੇ ਤੇ ਬਾਬਾ ਦੀਪ ਸਿੰਘ ਨਗਰ ਤੋਂ ਕੌਂਸਲਰ ਇਸ ਕੁਲਦੀਪ ਸਿੰਘ ਕੌਂਸਲਰ ਆ ਲਵਾਣਾ ਜੀ, ਉਹਨੇ ਫੋਨ ਕੀਤਾ ਵੀ ਇੱਕ ਡੈੱਡ ਬੋਡੀ ਇੱਥੇ ਸਾਡੇ ਪਲਾਟ 'ਚ ਪਈ ਮੁਹੱਲੇ 'ਚ ਤੇ ਆ ਕੇ ਦੇਖੋ। ਤਾਂ ਅਸੀਂ ਮੌਕੇ 'ਤੇ ਪਹੁੰਚੇ ਹਾਂ ਤੇ ਉਹ ਡੈੱਡ ਬੋਡੀ ਦੀ ਸ਼ਨਾਖਤ ਕਰਾਈ ਆ, ਉਹਦੇ ਵਾਰਸ ਮਿਲ ਗਏ ਆ। ਇਸ ਮੁੰਡੇ ਦਾ ਨਾਂ ਜਿਹੜਾ ਆਪਣੀ ਡੈਥ ਹੋਈ ਆ, ਇਹਦਾ ਨਾਂ ਹੈਗਾ ਜੀ ਆਪਣੇ ਵੀਰ ਸਿੰਘ ਸਨ of Balwant Singh, ਇਹ ਸੁੰਦਰ ਨਗਰ ਦਾ ਰਹਿਣ ਵਾਲਾ। ਉਹਦੇ ਵਾਰਸ ਮੌਕੇ 'ਤੇ ਪਹੁੰਚ ਗਏ ਆ ਤੇ ਜਿਹੜੀ ਡੈੱਡ ਬੋਡੀ ਹੈ ਕਾਫੀ ਦਿਨ ਹੋ ਗਏ ਇਹਨੂੰ ਪਈ ਨੂੰ ਤੇ ਉਹ ਖਰਾਬ, ਡੈੱਡ ਬੋਡੀ ਖਰਾਬ ਹੋ ਗਈ ਤੇ ਪਾਣੀ ਵਿੱਚੋਂ ਚੋਰਿਆ ਤੇ ਉਹ ਅਸੀਂ ਮਤਲਬ ਕਬਜ਼ੇ 'ਚ ਲੈ ਲਈ ਆ ਤੇ ਹਸਪਤਾਲ ਪਹੁੰਚਾਤੀ ਆ ਡੈੱਡ ਹਾਊਸ ਤੇ ਉਹ ਪੋਸਟਮਾਰਟਮ ਕਰਾਵਾਂਗੇ, ਜੋ ਵੀ ਸਾਹਮਣੇ ਆਈ ਪੋਸਟਮਾਰਟਮ ਤੋਂ ਕਾਰਵਾਈ ਕਰਾਂਗੇ।
ਡੈਡ ਬੋਡੀ ਤੇ?
ਕਿਉਂਕਿ ਡੈੱਡ ਬੋਡੀ ਤੇ ਨਿਸ਼ਾਨ ਨਹੀਂ, ਉਹ ਡੈੱਡ ਬੋਡੀ ਗਲ ਚੁੱਕੀ ਆ ਜੀ ਤੇ ਉਹ ਪਾਣੀ ਵਗਦਾ ਪਿਆ, ਉਹ 'ਤੇ ਨਿਸ਼ਾਨ ਨਹੀਂ ਕੋਈ ਦਿਸ ਰਿਹਾ ਤੇ ਡੈੱਡ ਬੋਡੀ ਫੁੱਲੀ ਪਈ ਆ। ਇਹ ਕਹਿੰਦੇ ਵੀ ਕੋਈ ਮਤਲਬ ਸਾਡਾ ਕੋਈ ਕਿਸੇ ਨਾਲ ਝਗੜਾ ਨਹੀਂ ਗਾ, ਕੋਈ ਗੱਲਬਾਤ ਨਹੀਂ, ਲੇਬਰ ਦਾ ਕੰਮ ਕਰਦਾ ਸੀ ਤੇ 25 ਤਰੀਕ ਦਾ ਘਰੋਂ ਗਾਇਬ ਸੀਗਾ ਆ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।